ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਜੇਕਰ ਤੁਸੀਂ ਪੰਜਾਬ ਗਵਰਨਮੈਂਟ ਦੇ ਵਿੱਚ ਪੈਨਸ਼ਨਰਸ ਹੋ ਜਾਂ ਫੈਮਿਲੀ ਪੈਨਸ਼ਨਰਸ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਖਾਸ ਹੋਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਟਰੈਵਲ ਅਲਾਉਂਸ, ਜਿਸ ਨੂੰ ਆਪਾਂ L T C ਕਹਿੰਦੇ ਹਾਂ, ਇਸ ਵੀਡੀਓ ਦੇ ਵਿੱਚ L T C ਦੀ ਰਿਗਾਰਡਿੰਗ ਜਿੰਨੇ ਵੀ ਨਿਯਮ ਹਨ ਕਿ L T C ਕਦੋਂ ਐਪਲੀਕੇਸ਼ਨ ਹੁੰਦਾ ਹੈ, L T C ਦੀ ਜੋ ਅਮਾਉਂਟ ਹੈ ਉਹ ਕਿੰਨੀ ਮਿਲਦੀ ਹੈ, ਫੈਮਿਲੀ ਪੈਨਸ਼ਨ ਨੂੰ ਜੋ L T C ਹੈ ਉਹ ਕਦੋਂ ਲਾਗੂ ਹੁੰਦਾ ਹੈ, ਇਹ ਸਭ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇੱਕ ਉਦਾਹਰਨ ਲੈ ਕੇ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਜਿਹੜੀ ਹੈ ਉਹ ਪੰਜਾਬ ਗਵਰਨਮੈਂਟ ਦੇ ਪੈਨਸ਼ਨ ਅਤੇ ਫੈਮਿਲੀ ਪੈਨਸ਼ਨ ਦੇ ਟਰੈਵਲਿੰਗ ਅਲਾਉਂਸ ਦੇ ਰਿਗਾਰਡਿੰਗ ਹੈ, ਜਿਸ ਨੂੰ ਆਪਾਂ ਸਿੰਪਲ ਸ਼ਬਦਾਂ ਦੇ ਵਿੱਚ L T C ਵੀ ਕਹਿੰਦੇ ਹਾਂ। ਜੋ L T C ਹੈ, ਉਸ ਨੂੰ ਆਪਾਂ ਲੀਵ ਟਰੈਵਲ ਅਲਾਉਂਸ ਕਹਿੰਦੇ ਹਾਂ, ਜੋ ਕਿ ਵਰਕਿੰਗ ਗਵਰਨਮੈਂਟ EMPLOYEES ਨੂੰ ਦਿੱਤਾ ਜਾਂਦਾ ਹੈ। L T C ਦਾ ਮਤਲਬ ਟਰੈਵਲ ਅਲਾਉਂਸ ਹੈ, ਜੋ ਕਿ ਪੰਜਾਬ ਗਵਰਨਮੈਂਟ ਦੇ ਪੈਨਸ਼ਨਰਸ ਨੂੰ ਅਤੇ ਫੈਮਿਲੀ ਪੈਨਸ਼ਨਰਸ ਨੂੰ ਦਿੱਤਾ ਜਾਂਦਾ ਹੈ। ਤਾਂ L T C ਜੋ ਸ਼ਬਦ ਹੈ ਫਰੈਂਡਸ, ਉਹ ਵਰਕਿੰਗ EMPLOYEES ਦੇ ਲਈ ਵਰਤਿਆ ਜਾਂਦਾ ਹੈ ਔਰ ਟਰੈਵਲ ਜਿਹੜਾ ਅਲਾਉਂਸ ਜੋ ਹੈ ਉਹ ਪੈਨਸ਼ਨ ਅਤੇ ਫੈਮਿਲੀ ਪੈਨਸ਼ਨਰਸ ਦੇ ਲਈ ਵਰਤ ਜਿਹੜੀ ਕਿ ਵਰਤੋਂ ਕੀਤੀ ਜਾਂਦੀ ਹੈ। ਉਹ ਕਰਮਚਾਰੀ ਦੇ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਕਦੋਂ ਸ਼ੁਰੂ ਹੁੰਦਾ ਹੈ, ਜਿਹੜਾ ਕਿ ਰਿਟਾਇਰਮੈਂਟ ਜਿਹੜਾ ਪੈਨਸ਼ਨ ਜਿਹੜੇ ਬੈਨੀਫਿਟ ਹੈ ਜਨਵਰੀ ਟੂ ਜੂਨ, ਜਿਹੜੇ ਕਿ ਕਰਮਚਾਰੀ ਜਨਵਰੀ ਮਹੀਨੇ ਤੋਂ ਲੈ ਕੇ ਜੂਨ ਮਹੀਨੇ ਤੱਕ ਰਿਟਾਇਰ ਹੋ ਜਾਂਦੇ ਹਨ। ਮਤਲਬ ਕਿ ਜੋ ਇਕੱਤੀ ਜਨਵਰੀ, ਅਠਾਈ ਫਰਵਰੀ, ਇਕੱਤੀ ਮਾਰਚ, ਤੀਹ ਅਪ੍ਰੈਲ, ਇਕੱਤੀ ਮਈ, ਤੀਹ ਜੂਨ, ਜੋ ਕਿ ਕਰਮਚਾਰੀ ਇਹਨਾਂ ਡੇਟਾਂ ਨੂੰ ਰਿਟਾਇਰ ਹੁੰਦੇ ਹਨ, ਉਹਨਾਂ ਦਾ ਜੋ ਟਰੈਵਲ ਅਲਾਉਂਸ ਹੈ ਉਹ ਜੁਲਾਈ, ਪ੍ਰਪੋਜ਼ ਕਰੋ ਕਿ ਇੱਕ EMPLOYEES ਹੈ, ਉਹ ਰਿਟਾਇਰ ਹੋਇਆ ਹੈ ਤੀਹ ਅਪ੍ਰੈਲ ਦੋ ਹਜ਼ਾਰ ਵੀਹ ਨੂੰ, ਤਾਂ ਇਹ EMPLOYEES ਦਾ ਦੋ ਸਾਲ ਦਾ ਉਹ ਜਿਹੜਾ ਜੁਲਾਈ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਵੇਗਾ ਅਤੇ ਇਸ ਨੂੰ ਜੋ ਪਹਿਲਾ ਟਰੈਵਲ ਅਲਾਉਂਸ ਹੈ ਉਹ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਮਿਲੇਗਾ। ਤਾਂ ਦੋ ਸਾਲ ਦੀ ਆਪਦੀ ਉਹ ਜੁਲਾਈ ਤੋਂ ਕੰਡੀਸ਼ਨ ਕੰਸੀਡਰ ਹੋਵੇਗੀ। ਤਾਂ ਇਸੇ ਤਰ੍ਹਾਂ ਜਿਹੜੇ ਫਰੈਂਡਸ ਹੈ, ਜੋ ਡੇਟ ਆਫ ਰਿਟਾਇਰਮੈਂਟ ਹੈ, ਜੋ EMPLOYEES ਤੋਂ ਦਸੰਬਰ ਤੱਕ ਰਿਟਾਇਰ ਹੁੰਦੇ ਹਨ, ਉਹਨਾਂ EMPLOYEES ਨੂੰ ਅਗਲੇ ਸਾਲ ਦੀ, ਜਿਸ ਤਰ੍ਹਾਂ ਆਪਾਂ ਜਿਹੜਾ ਕਿ ਲਿੱਤੀ ਸੀ ਪਹਿਲਾਂ ਵੀ, ਇੱਕ EMPLOYEES ਹੈ ਜੋ ਤੀਹ ਜੁਲਾਈ ਦੋ ਹਜ਼ਾਰ ਵੀਹ ਨੂੰ ਰਿਟਾਇਰ ਹੋਇਆ ਹੈ ਜਾਂ ਅਗਸਤ ਦੇ ਵਿੱਚ ਰਿਟਾਇਰ ਹੋਇਆ ਹੈ ਜਾਂ ਸਤੰਬਰ ਦੇ ਵਿੱਚ ਰਿਟਾਇਰ ਹੋਇਆ, ਤਾਂ ਉਸ EMPLOYEES ਨੂੰ ਜੋ ਟਰੈਵਲ ਅਲਾਉਂਸ ਦੀ ਆਪਾਂ ਉਹਦੀ ਜਿਹੜੀ ਸ਼ੁਰੂ ਹੋਵੇਗੀ ਉਹ ਹੋਏਗੀ ਜਨਵਰੀ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਵੇਗੀ। ਤਾਂ ਇਹ ਜਨਵਰੀ ਦੋ ਹਜ਼ਾਰ ਇੱਕੀ ਤੋਂ ਦੋ ਸਾਲ ਜਿਹੜੀ ਆਪਦੀ ਜਿਹੜੀ ਦੋ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਜੋ ਹੈ, ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੀ ਪੈਨਸ਼ਨ ਪਵੇਗੀ, ਉਸ ਦੇ ਵਿੱਚ ਉਹਨਾਂ ਨੂੰ ਜੋ ਹੈ ਟਰੈਵਲ ਅਲਾਉਂਸ ਜਿਹੜਾ ਹੈ ਉਹ ਉਹਨਾਂ ਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਵੇਗਾ। ਕਿ ਜੋ ਜਿਹੜਾ ਟਰੈਵਲਿੰਗ ਅਲਾਉਂਸ ਹੈ, ਉਸ ਦੀ ਜਿਹੜੀ ਅਮਾਊਂਟ ਕਿੰਨੀ ਹੁੰਦੀ ਹੈ? ਤਾਂ ਜੋ ਤੁਹਾਡੀ ਬੇਸਿਕ ਪੈਨਸ਼ਨ ਹੈ, ਜੋ ਕਰਮਚਾਰੀ ਰਿਟਾਇਰ ਹੁੰਦਾ ਹੈ ਤਾਂ ਉਸ ਨੂੰ ਇੱਕ ਪੀ ਪੀ ਓ ਇਸ਼ੂ ਹੁੰਦਾ ਹੈ, ਜਿਸ ਨੂੰ ਆਪਾਂ ਪੈਨਸ਼ਨ ਪੇ ਆਰਡਰ ਕਹਿੰਦੇ ਹਾਂ, ਜੋ ਏ ਜੀ ਪੰਜਾਬ ਦੇ ਵੱਲੋਂ ਕਰਮਚਾਰੀਆਂ ਨੂੰ ਜਾਰੀ ਕੀਤਾ ਜਾਂਦਾ ਹੈ। ਜਾਂ ਤਾਂ ਤੁਸੀਂ ਆਪਣੀ ਜਿਹੜੀ ਪੀ ਪੀ ਓ ਹੈ ਦੇ ਵਿੱਚ ਜੋ ਆਪਣੀ ਬੇਸਿਕ ਪੈਨਸ਼ਨ ਤੁਹਾਨੂੰ ਜਿਹੜੀ ਤੁਹਾਨੂੰ ਮਿਲੀ ਹੋਈ ਹੈ, ਉਸ ਨੂੰ ਦੇਖ ਸਕਦੇ ਹੋ। ਤਾਂ ਦੋ ਸਾਲ ਦੇ ਵਿੱਚ ਤੁਹਾਨੂੰ ਇੱਕ ਮੰਥ ਦੀ, ਇੱਕ ਮਹੀਨੇ ਦੀ ਜੋ ਬੇਸਿਕ ਪੈਨਸ਼ਨ ਹੈ, ਉਹ ਦੋ ਸਾਲ ਰਿਟਾਇਰ ਹੋਣ ਤੋਂ ਬਾਅਦ ਮਿਲੇਗੀ। ਤਾਂ ਇਸੇ ਤਰ੍ਹਾਂ ਜੋ ਫੈਮਿਲੀ ਪੈਨਸ਼ਨ ਹਨ, ਜਿੰਨੇ ਵੀ ਜਿਹੜੇ ਫੈਮਿਲੀ ਪੈਨਸ਼ਨ ਹੈ, ਉਹਨਾਂ ਨੂੰ ਜਿਹੜੀ ਸੈਂਕਸ਼ਨ ਹੋਈ ਹੈ, ਤਾਂ ਉਹ ਫੈਮਿਲੀ ਪੈਨਸ਼ਨ ਦੋ ਸਾਲ ਦੀ ਅਵਧੀ ਵਿੱਚ ਜਿੰਨੀ ਵੀ ਬਣਦੀ ਹੈ, ਉਹ ਤੁਹਾਡੇ ਅਕਾਊਂਟ ਦੇ ਵਿੱਚ ਪਲੱਸ ਹੋਵੇਗੀ। ਤਾਂ ਦੂਸਰੀ ਕੰਡੀਸ਼ਨ, ਜਿਸ ਤਰ੍ਹਾਂ ਕੋਈ ਕਰਮਚਾਰੀ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਫੈਮਿਲੀ ਪੈਨਸ਼ਨ ਲੈ ਰਿਹਾ ਹੈ ਜਾਂ ਛੇਵੇਂ ਪੇ ਕਮਿਸ਼ਨ ਦੇ ਵਿੱਚ ਫੈਮਿਲੀ ਪੈਨਸ਼ਨ ਲੈ ਰਿਹਾ ਹੈ, ਤਾਂ ਜੇਕਰ ਤੁਹਾਡੀ ਫੈਮਿਲੀ ਪੈਨਸ਼ਨ ਰਿਵਾਈਜ਼ ਕੀਤੀ ਜਾਂਦੀ ਹੈ, ਏ ਜੀ ਪੰਜਾਬ ਦੇ ਵੱਲੋਂ ਕੋਈ ਰਿਵੀਜ਼ਨ ਦਾ ਕੇਸ ਜਾਂਦਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਜੋ ਤੁਹਾਡਾ ਜਿਹੜਾ ਲੇਟੈਸਟ ਅਪਡੇਟ ਡਾਕੂਮੈਂਟ ਹੈ, ਸੀ ਐਡ ਆਰ ਹੈ, ਜਿਸ ਨੂੰ ਆਪਾਂ ਸਰਟੀਫਿਕੇਟ ਐਂਡ ਰਿਪੋਰਟ ਵੀ ਕਹਿੰਦੇ ਹਾਂ, ਜਾਂ ਤੁਹਾਡਾ ਜਿਹੜਾ ਰਿਵਾਈਜ਼ਡ ਪੀ ਪੀ ਓ ਹੈ, ਤਾਂ ਰਿਵਾਈਜ਼ ਪੀ ਪੀ ਓ ਦੇ ਵਿੱਚ ਤੁਸੀਂ ਜੋ ਸੈਂਕਸ਼ਨ ਤੁਹਾਡੀ ਬੇਸਿਕ ਪੈਨਸ਼ਨ ਹੈ ਜਾਂ ਤੁਹਾਡੀ ਸੈਂਕਸ਼ਨ ਫੈਮਿਲੀ ਬੇਸਿਕ ਪੈਨਸ਼ਨ ਹੈ, ਉਸ ਦੀ ਅਮਾਊਂਟ, ਇੱਕ ਮਹੀਨੇ ਦੀ ਅਮਾਊਂਟ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੀ ਕ੍ਰੈਡਿਟ ਹੋਵੇਗੀ। ਤਾਂ ਤੀਸਰੀ ਕੰਡੀਸ਼ਨ ਫਰੈਂਡਸ, ਪ੍ਰਪੋਜ਼ ਕਰੋ ਕਿ ਇੱਕ EMPLOYEES ਜੋ ਛੇ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਫੈਮਿਲੀ ਪੈਨਸ਼ਨ ਜਾਂ ਪੈਨਸ਼ਨ ਲੈ ਰਿਹਾ ਸੀ, ਤਾਂ ਉਸ ਕੰਡੀਸ਼ਨ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੀ ਆਪਾਂ ਉਦਾਹਰਨ ਲੈ ਸਕਦੇ ਹਾਂ ਕਿ ਅਗਰ ਕਰਮਚਾਰੀ ਦੀ ਫੈਮਿਲੀ ਪੈਨਸ਼ਨ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਹੈ, ਤਾਂ ਉਹ ਇੱਕ ਸੌ ਤੇਰਾਂ ਪਰਸੈਂਟ ਪਲੱਸ ਪੰਦਰਾਂ ਪਰਸੈਂਟ ਦੇ ਵਾਧੇ ਦਾ ਜੋ ਫੈਕਟਰ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀ, ਤਾਂ ਵਧਾ ਕੇ ਜਿੰਨੀ ਵੀ ਉਹਦੀ ਬੇਸਿਕ ਪੈਨਸ਼ਨ ਇੱਕ ਇੱਕ ਦੋ ਹਜ਼ਾਰ ਸੋਲਾਂ ਨੂੰ ਬਣਦੀ ਹੈ, ਉਨੀ ਇੱਕ ਮਹੀਨੇ ਦੀ ਬੇਸਿਕ ਪੈਨਸ਼ਨ ਤੁਹਾਡੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋਵੇਗੀ। ਤਾਂ ਇੱਕ ਮੁਲਾਜ਼ਮ ਨੂੰ ਕਦੋਂ ਜਿਹੜੀ ਹੈ ਜੋ ਹੈ ਤੁਹਾਡਾ ਜਿਹੜਾ ਟਰੈਵਲਿੰਗ ਅਲਾਉਂਸ ਹੈ, ਉਹ ਮਿਲ ਮਿਲੇਗਾ? ਅਗਰ ਕੋਈ EMPLOYEES ਜਨਵਰੀ ਦੋ ਹਜ਼ਾਰ ਇੱਕੀ ਤੋਂ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਰਿਟਾਇਰ ਹੁੰਦਾ ਹੈ, ਤਾਂ ਉਹਦਾ ਜੋ ਟਰੈਵਲਿੰਗ ਅਲਾਉਂਸ ਹੈ, ਉਹ ਜੁਲਾਈ ਤੇਈ ਜੁਲਾਈ, ਪੱਚੀ ਜੁਲਾਈ, ਸਤਾਈ ਜੁਲਾਈ, ਉਨੱਤੀ ਤੇ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਦੇ ਅਕਾਊਂਟ ਦੇ ਵਿੱਚ ਜਿਹੜਾ ਕ੍ਰੈਡਿਟ ਹੋਵੇਗਾ। ਤਾਂ ਇਸ ਤਰ੍ਹਾਂ ਫਰੈਂਡਸ, ਜੋ ਹੈ ਕਰਮਚਾਰੀ ਜੁਲਾਈ ਦੋ ਹਜ਼ਾਰ ਇੱਕੀ ਤੋਂ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਰਿਟਾਇਰ ਹੋਇਆ ਹੈ, ਤਾਂ ਉਸਦੀ ਉਸਦਾ ਜਿਹੜਾ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਅਕੋਰਡਿੰਗ ਦੋ ਸਾਲ ਪੂਰੇ ਹੁੰਦੇ ਹਨ। ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ, ਜਨਵਰੀ ਅਠਾਈ, ਤੀਹ ਅਤੇ ਜਨਵਰੀ ਬੱਤੀ ਦੇ ਵਿੱਚ ਉਹਨਾਂ ਦਾ ਜਿਹੜਾ ਟਰੈਵਲਿੰਗ ਜਿਹੜਾ ਅਲਾਉਂਸ ਆ, ਉਹਨਾਂ ਦੇ ਅਕਾਊਂਟ ਦੇ ਵਿੱਚ ਜਮ੍ਹਾਂ ਹੋਵੇਗਾ। ਦੋਸਤੋ, ਇੱਕ ਲੈਟਰ ਹੈ ਉੱਨੀ ਦਸ ਦੋ ਹਜ਼ਾਰ ਗਿਆਰਾਂ ਨੂੰ ਫੈਮਿਲੀ ਪੈਨਸ਼ਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕੱਢਿਆ ਗਿਆ ਸੀ, ਜਿਸ ਦੇ ਵਿੱਚ ਇਕੱਤੀ ਅਗਸਤ ਉੱਨੀ ਸੌ ਉਨਾਨਵੇਂ ਦੀ ਲੈਟਰ ਦਾ ਜੋ ਜਿਵੇਂ ਕਿ ਦੱਸਿਆ ਹੈ ਕਿ ਤੁਹਾਡਾ ਜਿਹੜਾ ਟਰੈਵਲਿੰਗ ਅਲਾਉਂਸ ਹੈ, ਇੱਕ ਮਹੀਨੇ ਦੀ ਫੈਮਿਲੀ ਪੈਨਸ਼ਨ ਜਾਂ ਇੱਕ ਮਹੀਨੇ ਦੀ ਬੇਸਿਕ ਪੈਨਸ਼ਨ ਜੋ ਹੈ, ਜੋ ਬੇਸਿਕ ਫੈਮਿਲੀ ਪੈਨਸ਼ਨ ਹੈ, ਉਹੀ ਤੁਹਾਨੂੰ ਦੋ ਸਾਲ ਦੇ ਬਲਾਕ ਦੇ ਵਿੱਚ ਦਿੱਤਾ ਜਾਵੇਗਾ। ਤਾਂ ਦੂਸਰੇ ਪੁਆਇੰਟ ਦੇ ਵਿੱਚ ਦੋਸਤੋ ਦੱਸਿਆ ਗਿਆ ਕਿ ਜਿਹੜੇ ਫੈਮਿਲੀ ਪੈਨਸ਼ਨ ਨੂੰ ਉਹਨਾਂ ਦੀ ਫੈਮਿਲੀ ਪੈਨਸ਼ਨ ਇੱਕ ਜਨਵਰੀ ਦੋ ਹਜ਼ਾਰ ਦਸ ਤੋਂ ਪਹਿਲਾਂ ਲਗਾਈ ਗਈ ਹੈ, ਜਨਵਰੀ ਦੋ ਹਜ਼ਾਰ ਦਸ, ਤਾਂ ਉਹਨਾਂ ਦਾ ਜੋ ਬਲਾਕ ਏਰੀਆ ਹੈ ਉਹ ਜਨਵਰੀ ਦੋ ਹਜ਼ਾਰ ਦਸ ਤੋਂ ਸਟਾਰਟ ਹੋਵੇਗਾ। ਦੋ ਸਾਲ ਦੀ ਆਪਦੀ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੀ ਪੂਰੀ ਹੋਵੇਗੀ। ਤਾਂ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੀ ਜੋ ਜਨਵਰੀ ਦੋ ਹਜ਼ਾਰ ਬਾਰਾਂ ਦੀ ਫੈਮਿਲੀ ਪੈਨਸ਼ਨ ਉਹਨਾਂ ਨੂੰ ਮਿਲਣੀ ਹੈ, ਤਾਂ ਉਸ ਦੇ ਵਿੱਚ ਉਹਨਾਂ ਦਾ ਜੋ ਫੈਮਿਲੀ ਪੈਨਸ਼ਨ ਦਾ ਟਰੈਵਲ ਅਲਾਉਂਸ ਹੈ ਉਹ ਅਕਾਊਂਟ ਦੇ ਵਿੱਚ ਜਮ੍ਹਾਂ ਹੋਵੇਗਾ। ਇਸੇ ਤਰ੍ਹਾਂ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ, ਦੋ ਹਜ਼ਾਰ ਚੌਦਾਂ, ਜਨਵਰੀ ਦੋ ਹਜ਼ਾਰ ਸੋਲਾਂ, ਜਨਵਰੀ ਦੋ ਹਜ਼ਾਰ ਅਠਾਰਾਂ, ਵੀਹ, ਬਾਈ, ਚੌਵੀ, ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਬਲਾਕ ਬਣਦੇ ਹਨ, ਇਹਨਾਂ ਬਲਾਕ ਦੇ ਵਿੱਚ ਇਸ ਉਦਾਹਰਨ ਦੇ ਤੌਰ ਤੇ ਜੋ ਵੀ ਦੱਸਿਆ ਗਿਆ ਹੈ ਤੁਹਾਨੂੰ ਇਸ ਵੀਡੀਓ ਦੇ ਵਿੱਚ, ਜੋ ਟਰੈਵਲ ਅਲਾਉਂਸ ਹੈ ਤੁਹਾਡੇ ਅਕਾਊਂਟ ਦੇ ਵਿੱਚ ਰਕਮ ਦੇ ਵਿੱਚ ਜਮ੍ਹਾਂ ਹੋਵੇਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਨਵੀਂ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।